ਸਿਵਲ ਹਸਪਤਾਲ ਪਠਾਨਕੋਟ ਤੱਕ ਜਾਂਦੀ ਭਾਰੀ ਆਵਾਜਾਈ ਵਾਲੀ ਸਰਕੂਲਰ ਰੋਡ ਦੀ ਵਰਮ ਖੱਡੀ ਦੇ ਵਹਾਅ ਕਾਰਨ ਪੂਰੀ ਤਰ੍ਹਾਂ ਖੁਰ ਚੁੱਕੀ ਹੈ, ਜਿਸ ਕਾਰਨ ਹਰ ਸਮੇਂ ਕਿਸੇ ਵੀ ਹਾਦਸੇ ਦਾ ਵਾਪਰਨ ਦਾ ਖਦਸ਼ਾ ਬਣਿਆ ਰਹਿੰਦਾ ਹੈ। ਪ੍ਰਸ਼ਾਸਨ ਵੱਲੋਂ ਇਸ ਪਾਸੇ ਬਿਲਕੁਲ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਜੇਕਰ ਰਹਿੰਦੇ ਸਮੇਂ ਤੱਕ ਇਸ ਦਾ ਕੋਈ ਹੱਲ ਨਾ ਕੱਢਿਆ ਗਿਆ ਤਾਂ ਬਰਸਾਤ ਕਾਰਨ ਸੜਕ ਪੂਰੀ ਤਰ੍ਹਾਂ ਖੁਰ ਸਕਦੀ ਹੈ। ਤੀਸਰੀ ਅੱਖ ਚੈਨਲ ਦੀ ਟੀਮ ਵੱਲੋਂ ਆਮ ਜਨਤਾ ਨੂੰ ਉਕਤ ਸਮੱਸਿਆ ਤੋਂ ਨਿਜਾਤ ਦਿਵਾਉਣ ਲਈ ਅਤੇ ਕੁੰਭਕਰਨੀ ਨੀਂਦ ਸੁੱਤੇ ਪਏ ਪ੍ਰਸ਼ਾਸਨ ਨੂੰ ਜਗਾਉਣ ਲਈ ਸਰਕੂਲਰ ਰੋਡ ਦਾ ਦੌਰਾ ਕੀਤਾ ਗਿਆ। ਰੋਜ਼ਾਨਾ ਇਸ ਸੜਕ ਤੋਂ ਲੰਘਣ ਵਾਲੇ ਰਾਹਗੀਰਾਂ ਨੇ ਅਤੇ ਸੰਬੰਧਿਤ ਵਿਭਾਗ ਤੋਂ ਮੰਗ ਕੀਤੀ ਕਿ ਉਕਤ ਸੜਕ ਦੇ ਕਿਨਾਰਿਆਂ ਤੇ ਗ੍ਰਿਲ ਜਾਂ ਡੰਕੇ ਲਗਾ ਕੇ ਕਿਸੇ ਵੀ ਹਾਦ ਵੱਡੇ ਹਾਦਸੇ ਨੂੰ ਵਾਪਰਨ ਤੋਂ ਰੋਕਿਆ ਜਾਵੇ। ਜਦੋਂ ਇਸ ਸੰਬੰਧੀ ਸੰਬੰਧਿਤ ਵਿਭਾਗ ਦੇ ਐਸਡੀਓ ਨਾਲ ਰਾਬਤਾ ਕਾਇਮ ਕੀਤਾ ਗਿਆ ਤਾਂ ਉਹਨਾਂ ਕਿਹਾ ਕਿ ਤੀਸਰੀ ਅੱਖ ਚੈਨਲ ਦੇ ਮਾਧਿਅਮ ਰਾਹੀਂ ਸਾਨੂੰ ਇਸ ਸਮੱਸਿਆ ਬਾਰੇ ਪਤਾ ਲੱਗਾ ਹੈ। ਉਹਨਾਂ ਕਿਹਾ ਕਿ ਬਰਸਾਤ ਦੇ ਮੌਸਮ ਤੋਂ ਬਾਅਦ ਵਰਮ ਨੂੰ ਖੁਰਨ ਤੋਂ ਬਚਾਉਣ ਲਈ ਠੇਕੇਦਾਰ ਰਾਹੀਂ ਮਿੱਟੀ ਪਵਾ ਦਿੱਤੀ ਜਾਵੇਗੀ ਅਤੇ ਖੱਡੀ ਵਾਲੇ ਪਾਸੇ ਸੜਕ ਦੇ ਕਿਨਾਰਿਆਂ ਤੇ ਰਾਹਗੀਰਾਂ ਦੀ ਸੁਰੱਖਿਆ ਲਈ ਡੰਕੇ ਆਦਿ ਲਗਾਉਣ ਲਈ ਆਉਣ ਵਾਲੇ ਖਰਚੇ ਦਾ ਐਸਟੀਮੇਟ ਬਣਾ ਕੇ ਸਰਕਾਰ ਨੂੰ ਪ੍ਰਵਾਨਗੀ ਲਈ ਭੇਜ ਦਿੱਤਾ ਜਾਵੇਗਾ।
ਇਹ ਰੋਡ ਜਿਸ ਨੂੰ ਸਰਕੂਲਰ ਰੋਡ ਨਾਲ ਜਾਣਿਆ ਜਾਂਦਾ ਹੈ, ਇਹ ਰੋਡ ਜਿਹੜਾ ਹੈ, ਇਹ ਪਠਾਨਕੋਟ ਟੈਂਕ ਚੌਂਕ ਤੋਂ ਸਿਵਲ ਹਸਪਤਾਲ ਜਾਣ ਲਈ ਇੱਕ ਜੋ ਆਪਾਂ ਕਹਿ ਸਕਦੇ ਹਾਂ ਕਿ ਸ਼ਹਿਰ ਦੇ ਬਾਹਰੋਂ ਬਾਹਰ ਇਹ ਰਸਤਾ ਜੋ ਬਣਾਇਆ ਗਿਆ ਹੈ, ਸੜਕ ਬਣਾਈ ਗਈ ਹੈ। ਉਹ ਦੂਸਰੇ ਪਾਸੇ ਇਹ ਸੜਕ ਜਿਹੜੀ ਹੈ, ਇਹ ਸੁਜਾਨਪੁਰ ਵਾਸਤੇ ਜਾਣ ਵਾਸਤੇ ਸਿਵਲ ਹਸਪਤਾਲ ਤੋਂ ਇਹ ਜਿਹੜੀ ਸੜਕ ਹੈ, ਇਹ ਰਸਤਾ ਸੁਜਾਨਪੁਰ ਨੂੰ ਵੀ ਜਾਂਦਾ। ਔਰ ਮੈਂ ਤੁਹਾਨੂੰ ਅੱਜ ਆਪਣੇ ਤੀਸਰੀ ਅੱਖ ਦੇ ਚੈਨਲ ਦੇ ਸਰੋਤਿਆਂ ਨੂੰ ਅਤੇ ਜਿਹੜਾ ਪ੍ਰਸ਼ਾਸਨ ਹੈ ਉਹਦੇ ਧਿਆਨ ਦੇ ਵਿੱਚ ਇੱਕ ਬੜਾ ਗੰਭੀਰ ਮਸਲਾ ਲਿਆਉਣਾ ਚਾਹੁੰਦਾ ਕਿ ਇਹ ਸਰਕੂਲਰ ਰੋਡ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਕਿ ਆਹ ਜਿਹੜੀ ਕਿਨਾਰੀ ਹੈ ਸੜਕ ਦੀ, ਇਹ ਬਿਲਕੁਲ ਜਿਹੜੀ ਹੈ ਖੁਰ ਰਹੀ ਹੈ ਔਰ ਨਾਲ ਹੀ ਜਿਹੜਾ ਖੱਡੀ ਦਾ ਪਾਣੀ ਵਹਿ ਰਿਹਾ। ਔਰ ਇੱਥੇ ਕਿਸੇ ਵੀ ਸਮੇਂ ਜਿਹੜਾ, ਕਿਉਂਕਿ ਇੱਥੋਂ ਜਿਹੜੀਆਂ ਗੱਡੀਆਂ ਬੜੀ ਤੇਜ਼ ਰਫ਼ਤਾਰ ਨਾਲ ਲੰਘਦੀਆਂ ਔਰ ਕਿਸੇ ਵੇਲੇ ਵੀ ਕੋਈ ਇਹ ਹਾਦਸਾ ਵਾਪਰ ਸਕਦਾ, ਕਿਉਂਕਿ ਇਹ ਤੁਸੀਂ ਦੇਖ ਰਹੇ ਹੋ ਕਿ ਇੱਧਰ ਖੱਡੀ ਦੇ ਦੇ ਜਿਹੜਾ ਪਾਣੀ ਵਗ ਰਿਹਾ ਔਰ ਇੱਥੇ ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਕਿਨਾਰਾ ਨਹੀਂ, ਕੋਈ ਡੰਕੇ ਨਹੀਂ ਹੈ। ਕੋਈ ਵੀ ਗੱਡੀ ਰਾਤ ਵੇਲੇ ਜਾਂ ਕਿਸੇ ਵੇਲੇ ਵੀ ਜਿਹੜਾ ਉਹ ਇੱਥੇ ਹਾਦਸੇ ਦਾ ਸ਼ਿਕਾਰ ਹੋ ਸਕਦੀ ਹੈ। ਤੇ ਪ੍ਰਸ਼ਾਸਨ, ਮੈਂ ਸਮਝਦਾ ਕਿ ਇਹ ਸੜਕ ਦੇ ਉੱਤੋਂ ਕਈ ਵਾਰ ਜਿਹੜੇ ਸਾਡੇ ਪ੍ਰਸ਼ਾਸਨਿਕ ਅਧਿਕਾਰੀ ਵੀ ਗੁਜ਼ਰੇ ਹੋਣਗੇ, ਪਰ ਇਸ ਗੱਲ ਵੱਲ ਕਿਸੇ ਦਾ ਅਜੇ ਤੱਕ ਧਿਆਨ ਨਹੀਂ ਗਿਆ। ਇੱਥੋਂ ਲੰਘਣ ਵਾਲੇ ਰਾਹਗੀਰਾਂ ਦੇ ਨਾਲ, ਭਾਈ ਸਾਹਿਬ, ਤੁਸੀਂ ਇਸ ਰਸਤੇ ਤੋਂ ਕਿੰਨੀ ਕੁ ਵਾਰ ਦਿਹਾੜੀ 'ਚ ਗੁਜ਼ਰਦੇ ਹੋ ਜਾਂ ਕਿਸ ਤਰ੍ਹਾਂ ਤੁਹਾਡਾ, ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ? ਔਰ ਤੁਸੀਂ ਇਹ ਜਿਹੜਾ ਦੇਖ ਰਹੇ ਹੋ ਤੁਹਾਡੇ ਨਾਲ ਪਿਛਲੇ ਪਾਸੇ ਜਿਹੜਾ ਇਹ ਕਿਨਾਰਾ ਜਿਹੜਾ ਸੜਕ ਦਾ ਇਹ ਖੁਰ ਰਿਹਾ ਔਰ ਇੱਥੇ ਕਿਸੇ ਤਰ੍ਹਾਂ ਦੇ ਕੋਈ ਸਪੋਰਟ ਨਹੀਂ ਹੈ ਔਰ ਨਾਲ ਇਹ ਖੱਡੀ ਦਾ ਪਾਣੀ ਵਗ ਰਿਹਾ ਹੈ, ਇੱਥੇ ਕੋਈ ਹਾਦਸਾ ਹੋ ਸਕਦਾ ਹੈ। ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮੈਂ ਇਹ ਤੇ ਬੜੀ ਹੁਣ ਬਿਜ਼ੀ ਰੋਡ ਹੈ ਔਰ ਬੜੀ ਕਨੈਕਟੀਵਿਟੀ ਹੈ ਇਸ ਰੋਡ ਦੇ ਸਾਡੇ ਘਰਾਂ ਦੇ ਨਾਲ, ਔਰ ਰੋਡ ਤਾਂ ਬਹੁਤ ਵਧੀਆ ਬਣਾ ਦਿੱਤੀ ਹੈ, ਪਰ ਕੁਛ ਇਹਦੇ 'ਚ ਕਮੀਆਂ ਹੈਗੀ ਹੈ ਕਿ ਰਾਤ ਨੂੰ ਜਦੋਂ ਅਸੀਂ ਡਰਾਈਵ ਕਰਦੇ ਹਾਂ ਕਈ ਵਾਰ, ਤਾਂ ਇਹਦੇ ਨਾਲ ਨਾ ਬੈਰੀਕੇਡਸ ਹੋਣੇ ਚਾਹੀਦੇ ਆ, ਜਿਹੜੇ ਕਿ ਲੋਹੇ ਦੇ ਜਾਂ ਕਿਸੇ ਤਰ੍ਹਾਂ ਦੇ, ਤਾਂ ਕਿ ਉਹ ਪ੍ਰੋਟੈਕਸ਼ਨ ਦੇ ਦੇਣ। ਕਈ ਵਾਰ ਕੀ ਹੁੰਦਾ, ਵਿਜ਼ਨ ਖਰਾਬ ਹੋ ਜਾਂਦਾ, ਲਾਈਟ ਫਲੈਸ਼ ਲਾਈਟ ਪੈਂਦੀ ਹੈ ਅੱਗਿਓਂ, ਅਤੇ ਉਹਦੇ ਨਾਲ ਕੀ ਹੁੰਦਾ ਕਿ ਵਿਜ਼ਨ ਖਰਾਬ ਹੋ ਜਾਂਦਾ। ਕਈ ਵਾਰ ਕੀ ਹੁੰਦਾ ਕਿ ਸੀਨਿਕ ਬਿਊਟੀ ਬੜੀ ਹੈ ਇੱਥੇ, ਅਤੇ ਵੈਸੇ ਧਿਆਨ ਉੱਧਰ ਜਾਂਦਾ ਅਤੇ ਪਤਾ ਨਹੀਂ ਲੱਗਦਾ ਗੱਡੀ ਤੁਹਾਡੀ ਟਾਇਰ ਥੱਲੇ ਲਾ। ਮੇਰੇ ਇੱਕ ਦੋ ਵਾਰ ਹੋਇਆ ਮੇਰੇ ਨਾਲ ਇੱਦਾਂ ਔਰ ਮੈਂ ਬੜੀ ਮੁਸ਼ਕਿਲ ਬਚਿਆ। ਅਤੇ ਮੇਰਾ ਮੇਰੀ ਤਾਂ ਇਹੀ ਬੇਨਤੀ ਹੈ ਕਿ ਚਲੋ ਜਿਹੜੀ ਕੰਸਰਨਡ ਅਥਾਰਟੀਜ਼ ਨੇ, ਜਿਹੜੇ ਕਿ ਲੋਕ ਜਿਹੜੇ ਇਸ ਮਹਿਕਮੇ ਨਾਲ ਜੁੜੇ ਨੇ, ਉਹਨਾਂ ਨੂੰ ਪੁਕਾਰ ਪਹੁੰਚੇ ਔਰ ਮਤਲਬ ਲੋਕਾਂ ਦੇ ਸ ਲੋਕਾਂ ਲਈ ਇਹ ਕੀਤਾ ਜਾਵੇ ਕੰਮ, ਤਾਂ ਕਿ ਐਕਸੀਡੈਂਟਸ ਦੀ ਪ੍ਰੋਬੇਬਿਲਟੀ ਘੱਟ ਜਾਵੇ। ਔਰ ਬੜੀ ਮਤਲਬ ਬੜੀ ਖੁਸ਼ੀ ਦੀ ਗੱਲ ਹੈ ਕਿ ਅੱਜ ਮੀਡੀਆ ਬਹੁਤ ਹੀ ਐਕਟਿਵ ਹੈ ਔਰ ਛੋਟੀ ਛੋਟੀ ਗੱਲਾਂ ਦੇ ਜਾਂ ਲੋਕਾਂ ਦੇ ਕੰਸਰਨਿੰਗ ਜਿਹੜੇ ਇਸ਼ੂਜ਼ ਆ, ਉਹਨਾਂ ਨੂੰ ਉਠਾਉਂਦੇ ਨੇ। ਔਰ ਤੀਸਰੀ ਅੱਖ ਨੇ ਮਤਲਬ ਇਨੀਸ਼ੀਏਟਿਵ ਲਿੱਤਾ ਔਰ ਰਾਹ ਜਾਂਦੇ ਮੈਨੂੰ ਮੇਰੇ ਵਿਚਾਰ ਲਿੱਤੇ ਨੇ। ਮੈਂ ਜਾਂ ਨਿਕਲ ਰਿਹਾ ਸੀ ਆਪਣੇ ਘਰ ਵੱਲ ਔਰ ਤੀਸਰੀ ਅੱਖ ਨੇ ਇਨੀਸ਼ੀਏਟਿਵ ਲਿੱਤਾ ਕਿ ਇਹ ਇਸ ਲੋਕਾਂ ਦਾ ਮਤਲਬ ਲੋਕਾਂ ਦੇ ਭਲਾਈ ਲਈ ਉਹਨਾਂ ਨੇ ਇਹ ਮੁੱਦੇ ਨੂੰ ਇੱਕ ਸੀਰੀਅਸਲੀ ਪ੍ਰਸ਼ਾਸਨ ਦੇ ਅੱਗੇ ਰੱਖਣ ਦੀ ਇੱਕ ਮੰਗ ਕੀਤੀ ਹੈ। We are thankful to the media.
ਤੁਸੀਂ ਦੇਖ ਰਹੇ ਹੋ ਜੀ ਕਿ ਇਹ ਸੜਕ ਜਿਹੜੀ ਹੈ, ਇਹਦਾ ਕਿਨਾਰਾ ਖੁਰ ਰਿਹਾ ਔਰ ਇੱਥੇ ਕਿਸੇ ਤਰ੍ਹਾਂ ਦੀ ਕੋਈ ਸਪੋਰਟ ਨਹੀਂ ਹੈ ਔਰ ਕੋਈ ਵੀ ਹਾਦਸੇ ਤੇ ਵਾਪਰ ਸਕਦਾ। ਤੁਹਾਡਾ ਇਹਦੇ ਬਾਰੇ ਕੀ ਕਹਿਣਾ ਹੈ?
ਦੇਖੋ ਜੀ, ਆਏ ਦਿਨ ਇੱਥੇ ਕੁਛ ਨਾ ਕੁਛ ਹਾਦਸੇ ਹੁੰਦੇ ਹੀ ਰਹਿੰਦੇ ਆ। ਹੁਣ ਜਦੋਂ ਦਾ ਇਹਨਾਂ ਨੇ ਕੰਮ ਲਗਾਇਆ, ਉਸ ਤੋਂ ਬਾਅਦ ਇਹਨਾਂ ਨੇ ਬਜਰਾ ਰੋਡ 'ਤੇ ਸੁੱਟਿਆ ਸੀ ਜਾਂ ਤਾਂ ਵੀ ਇੱਥੇ ਇੱਕ ਦੋ ਮੇਰੇ ਸਾਹਮਣੇ ਹਾਦਸੇ ਹੋਏ ਆ ਇੱਥੇ। ਅਤੇ ਅਸੀਂ ਪ੍ਰਸ਼ਾਸਨ ਦੇ ਅੱਗੇ ਇਹੀ ਮੰਗ ਰੱਖਦੇ ਹਾਂ ਕਿ ਇਹਦਾ ਥੋੜ੍ਹਾ ਕੁਛ ਕੀਤਾ ਜਾਏ ਔਰ ਸਾਈਡ ਦੇ ਵਿੱਚ ਡਿਵਾਈਡਰ ਜਾਂ ਕੁਛ ਨਾ ਸਪੋਰਟ ਲਗਾਈ ਲਗਾਉਣੀ ਜ਼ਰੂਰ ਚਾਹੀਦੀ ਹੈ ਇੱਥੇ, ਤਾਂ ਕਿ ਕੋਈ ਹਾਦਸਾ ਨਾ ਹੋਏ। ਇੱਥੇ ਦੇਖੋ ਤੁਸੀਂ, ਜੰਗਲ ਕਿੰਨਾ ਖੜ੍ਹਾ ਹੋ ਗਿਆ ਇੱਥੇ, ਨਾ ਨਾ ਇੱਥੇ ਸਫਾਈ ਕਰਨ ਵਾਲੇ ਆ ਕੋਈ, ਠੀਕ ਹੈ ਨਾ? ਰਾਹਗੀਰ ਆ ਕੋਈ ਕ੍ਰੋਸਿੰਗ ਕਰਦਾ, ਕੋਈ ਕੁਛ ਵੀ ਹੁੰਦਾ, ਕੋਈ ਜਾਨਵਰ ਆ ਜਾਂਦਾ ਵਿੱਚ, ਤੇ ਉਹ ਅਚਾਨਕ ਬੰਦਾ ਕੁਛ ਵੀ ਮਿਸਹੈਪਨਿੰਗ ਹੋ ਸਕਦੀ ਕਿਸੇ ਨਾਲ ਵੀ। ਅਤੇ ਅਸੀਂ ਪ੍ਰਸ਼ਾਸਨ ਦੇ ਅੱਗੇ ਇਹੀ ਮੰਗ ਰੱਖਦੇ ਹਾਂ ਕਿ ਇਹਦਾ ਥੋੜ੍ਹਾ ਜਲਦੀ ਜਲਦੀ ਕਰਵਾਇਆ ਜਾਏ, ਕਿਉਂਕਿ ਮੇਨ ਰੋਡ ਹੈ ਇਹ, ਜੰਡਿਆਲਾ ਔਰ ਪਠਾਨਕੋਟ ਨੂੰ ਜੋੜਨ ਵਾਲਾ ਮੇਨ ਰੋਡ ਹੈਗਾ ਇਹ।
ਅਹ ਤੁਸੀਂ ਇਹ ਸਾਈਕਲਿੰਗ ਕਰ ਰਹੇ ਹੋ, ਕਿੰਨੇ ਦਿਨਾਂ ਤੋਂ ਕਰ ਰਹੇ ਹੋ?
ਹਾਂਜੀ। ਇਹ ਜੀ ਤਿੰਨ ਚਾਰ ਦਿਨ ਹੋ ਗਏ ਆ।
ਔਰ ਤੁਸੀਂ ਇਹ ਦੇਖ ਰਹੇ ਹੋ ਕਿ ਜਿਹੜੀ ਸੜਕ ਦਾ ਕਿਨਾਰਾ ਖੁਰ ਰਿਹਾ ਹੈ ਔਰ ਨਾਲ ਹੀ ਇਹ ਪਾਣੀ ਇੱਥੋਂ ਵਗ ਰਿਹਾ ਹੈ, ਇੱਥੇ ਕੋਈ ਸਪੋਰਟ ਨਹੀਂ ਹੈ। ਤੁਹਾਡਾ ਇਹਦੇ ਬਾਰੇ ਕੀ ਕਹਿਣਾ ਹੈ?
ਦੇਖੋ, ਸਪੋਰਟ ਹੋਣੀ ਚਾਹੀਦੀ ਹੈ। ਜਿੱਦਾਂ ਲੋਕੀ ਆਉਣਗੇ, ਉਹ ਤੇਜ਼ ਕਈ ਡਰਾਈਵ ਕਰਦੇ ਆ ਅਤੇ ਉਹਨਾਂ ਕੋਲ ਜੇ ਨਾ ਮੁੜੇ ਤਾਂ ਐਕਸੀਡੈਂਟ ਹੋ ਸਕਦਾ, ਗੱਡੀ ਪਲਟ ਸਕਦੀ ਹੈ, ਐਕਟਿਵਾ ਜੋ ਵੀ ਚਲਾਏ ਤਾਂ ਪਲਟ ਸਕਦਾ ਇੱਥੇ, ਅਤੇ ਉਸ ਕਰਕੇ ਇਹਦਾ ਸਪੋਰਟ ਲਾਉਣਾ ਚਾਹੀਦਾ ਇੱਧਰ ਇੱਕ।
ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਮੈਂ ਤਾਂ ਜੀ ਇਹੀ ਮੰਗ ਕਰਨਾ, ਜਿੱਦਾਂ ਉਹ ਗਰਿੱਲਾਂ ਹੁੰਦੀਆਂ ਉਹ ਸਟੀਲ ਦੀਆਂ ਜਿੱਦਾਂ ਅੱਗੇ ਲੱਗੇ ਦੀਆਂ, ਉਹ ਥੋੜ੍ਹੀ ਲਾ ਦਿੱਤੀ ਜਾਣ ਇੱਧਰ, ਤਾਂ ਕਰਕੇ ਆਪਣਾ ਸਪੋਰਟ ਰਹੇ ਥੋੜ੍ਹਾ ਇਹਨੂੰ।
ਦਾ ਜਿਹੜਾ ਕਿਨਾਰਾ ਬਿਲਕੁਲ ਜਿਹੜਾ ਖੁਰ ਰਿਹਾ ਔਰ ਇੱਥੇ ਕਿਸੇ ਤਰ੍ਹਾਂ ਦੀ ਸਪੋਰਟ ਨਹੀਂ ਔਰ ਨਾਲ ਹੀ ਖੱਡੀ ਦਾ ਜਿਹੜਾ ਇਹ ਪਾਣੀ ਇੱਥੋਂ ਵਗ ਰਿਹਾ, ਤੇ ਤੁਸੀਂ ਕੀ ਮਹਿਸੂਸ ਕਰਦੇ ਹੋ ਇਹਦੇ ਬਾਰੇ?
ਸਰ, ਅਸੀਂ ਮਹਿਸੂਸ ਕਰਦੇ ਵੈਸੇ ਹੈ ਤੇ ਕਿ ਗਲਤ ਕੰਮ ਹੈ ਕਿ ਕੱਲ੍ਹ ਨੂੰ ਕੋਈ ਵੀ ਬੱਚਿਆਂ ਵਾਲਾ ਵੀ ਕੋਈ ਵੀ ਜਾ ਇੱਧਰੋਂ ਆਉਂਦੇ, ਰੋਜ਼ ਹੀ ਆਉਂਦੇ ਜਾਂਦੇ ਨੇ, ਅਸੀਂ ਵੀ ਕੰਮ 'ਤੇ ਆਉਂਦੇ ਜਾਂਦੇ ਆ, ਰਾਤ ਨੂੰ ਕੋਈ ਡੰਗਰ ਬੱਛਾ ਜੇ ਇੱਥੇ ਐਕਸੀਡੈਂਟ ਹੋ ਜੇ, ਕੋਈ ਹਾਦਸਾ ਹੋ ਜੇ, ਤੇ ਇੱਥੇ ਕਾਫੀ ਨੁਕਸਾਨ ਹੋ ਦਾ ਵਿੱਚ ਪੈਂਦੇ। ਜਿਸ ਤਰ੍ਹਾਂ ਦਾ ਹੁਣ ਬਰਸਾਤ ਦੇ ਦਿਨ ਚੱਲੇ ਹੋਏ ਆ ਤੇ ਕਾਫੀ ਭਰੇ ਦੀ ਹੁੰਦੀ ਹੈ ਵੀ ਖੱਡ ਸਾਰੀ, ਇਸ ਕਰਕੇ ਕਿ ਇੱਥੇ ਦੀ ਕੋਈ ਕਾਰਵਾਈ ਕੀਤੀ ਜਾਵੇ।
ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਇਹੀ ਮੰਗ ਕਰਦੇ ਹਾਂ ਕਿ ਇੱਥੇ ਕੋਈ ਕਾਰਵਾਈ ਕੀਤੀ ਜਾਵੇ ਕਿ ਇੱਥੇ ਕੋਈ ਰੋਡ ਦੇ ਕੰਢੇ ਕੋਈ ਡੰਗਾ ਜਾਂ ਕੋਈ ਵੀ ਐਰ ਵਗੈਰਾ ਕਿ ਜਿਹਦੇ ਸਪੋਰਟ ਵਾਸਤੇ ਦਿੱਤਾ ਜਾਵੇ ਕਿ ਜਿਹਦੇ ਨਾਲ ਕੋਈ ਚੀਜ਼ ਵੱਜਣ ਦਾ ਬਚਾਅ ਹੋ ਜਾਏ। ਹਾਂਜੀ।